ਤਰਤੀਬ ਦੇ ਨਾਲ ਇਸ ਸਿੱਟੇ ਤੇ, ਇਸ ਨਤੀਜੇ ਦੇ ਉੱਤੇ ਪਹੁੰਚੇ ਹਾਂ ਕਿ ਭਗਤ ਰਵਿਦਾਸ ਜੀ ਵੱਲੋਂ ਬਾਣੀ ਦੀ ਰਚਨਾ ਕੀਤੀ ਗਈ। ਉਹ ਬਾਣੀ ਨੂੰ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅ, ਸਤਿਕਾਰ ਦਿੱਤਾ ਗਿਆ ਤੇ ਜਿਹੜਾ ਇੰਡੀਅਨ ਕਨਸਟੀਟਿਊਸ਼ਨ ਆ, ਉਸ ਭਗਤ ਰਵਿਦਾਸ ਜੀ ਦੀ ਬਾਣੀ ਦਾ ਨਿਖੇਧ ਕਰਦਾ, ਉਸ ਦੀ ਬੇਅਦਬੀ ਕਰਦਾ ਇੰਡੀਅਨ ਕਨਸਟੀਟਿਊਸ਼ਨ। ਇਹ ਗੱਲ ਸੱਚ ਹੈ। ਤੇ ਜੇ ਜਿਹੜੇ ਉਹ ਵੀਰ ਨੇ ਸਾਡੇ, ਦਲਿਤ ਕਹਿ ਲਓ ਜਾਂ ਉਹ ਜਾਤਾਂ ਜਿ- ਜਿਹੜੀਆਂ ਉੱਚੀਆਂ ਨੇ, ਅਸੀਂ ਉੱਚੀਆਂ ਕਹਿੰਦੇ ਹਾਂ ਉਹਨਾਂ ਜਾਤਾਂ ਨੂੰ, ਉਹ ਉੱਚੀਆਂ ਜਾਤਾਂ ਦੇ ਜੇ ਲੋਕ ਸਮਝ ਗਏ ਨਾ, ਉਹਨਾਂ ਨੇ ਸੰਵਿਧਾਨ ਨੂੰ ਫਾੜ ਫਾੜ ਕੇ ਸੁੱਟਣਾ ਤੇ ਜਿੰਨੇ ਵੀ ਡਾਕਟਰ ਅੰਬੇਦਕਰ ਦੇ ਬੁੱਤ ਨੇ, ਉਹਨਾਂ ਨੇ ਆਪ ਤੋੜਨਾ ਸ਼ੁਰੂ ਕਰ ਦੇਣਾ ਉਹਨਾਂ ਨੂੰ, ਜੇ ਇਹ ਗੱਲ ਸਮਝ ਗਏ ਜਿਹੜੀ ਅੱਜ ਆਪਾਂ ਕਰਨ ਲੱਗੇ ਹਾਂ ਕਿ ਭਗਤ ਰਵਿਦਾਸ ਜੀ ਦੀ ਬਾਣੀ ਦਾ ਸੰਵਿਧਾਨ ਦੇ ਵਿੱਚ ਵਿਰੋਧ ਕਿਵੇਂ ਆ। ਪੂਰੀ ਦੁਨੀਆ ਦੇ ਵਿੱਚ ਕੁਝ ਗਿਣਤੀ ਦੇ ਅਜਿਹੀਆਂ ਮਹਾਨ ਰੂਹਾਂ ਹੋਈਆਂ ਨੇ ਜਿਨ੍ਹਾਂ ਦੇ ਸ਼ਬਦਾਂ ਨੂੰ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਥਾਂ ਦਿੱਤੀ ਗਈ ਹੈ। ਉਹਨਾਂ ਚੋਂ ਭਗਤ ਰਵਿਦਾਸ ਜੀ ਇੱਕ ਨੇ ਜਿਨ੍ਹਾਂ ਦਾ ਅਸੀਂ ਸਤਿਕਾਰ ਕਰਦੇ ਹਾਂ। ਇਹਦੇ 'ਚ ਜਦੋਂ ਅਸੀਂ ਦੇਖਦੇ ਹਾਂ ਨਾ ਕਿ ਉਹ ਆਮ ਬੰਦੇ ਦੀ ਪਹੁੰਚ ਤੋਂ ਦੂਰ ਨੇ, ਉਹ ਸ਼ਬਦ ਆਮ ਬੰਦਾ, ਆਮ ਕਵੀ, ਆਮ ਮਨੁੱਖ ਜਾਂ ਦਾਰਸ਼ਨਿਕ ਬੰਦਾ, ਪ੍ਰੋਫੈਸਰ ਜਾਂ ਵਿਦਵਾਨ, ਉਹ ਭਗਤ ਰਵਿਦਾਸ ਜੀ ਦੀ ਪਹੁੰਚ ਨੂੰ ਫੜ ਨਹੀਂ ਸਕਦਾ ਹੈਗਾ, ਉੱਥੇ ਤੱਕ ਪਹੁੰਚ ਨਹੀਂ ਸਕਦਾ, ਕਲਮ ਚਲਾਉਣੀ ਤਾਂ ਦੂਰ ਦੀ ਗੱਲ। ਸੋ ਇੱਥੋਂ ਅਸੀਂ ਗੱਲ ਇਹ ਇਹ- ਇਹ ਅ, ਸਥਾਪਿਤ ਹੁੰਦੀ ਹੈ, ਜਿਹੜਾ ਇੰਡੀਅਨ ਕਨਸਟੀਟਿਊਸ਼ਨ ਹੈ ਉਹ ਮੈਨ ਮੇਡ ਹੈ, ਉਹਦੇ ਤੇ ਅੰਬੇਦਕਰ ਦਾ ਠੱਪਾ ਲੱਗਿਆ ਹੋਇਆ। ਉਹ ਕੀ ਕਰਦਾ? ਉਹ ਅ, ਦਲਿਤਾਂ ਦੇ ਦਿਲਾਂ ਦੇ ਵਿੱਚ ਭਗਤ ਰਵਿਦਾਸ ਜੀ ਦੀ ਬਾਣੀ ਨਾਲੋਂ ਜ਼ਿਆਦਾ ਉਸ ਇੰਡੀਅਨ ਕਨਸਟੀਟਿਊਸ਼ਨ ਦਾ ਸਤਿਕਾਰ ਵਧਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਸ ਨੂੰ ਇੱਕ ਤੈਅਸ਼ੁਦਾ ਪ੍ਰੋਗਰਾਮ ਦੇ ਤਹਿਤ ਉਸ ਨੂੰ ਵੱਡਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਗੁਰੂ ਗ੍ਰੰਥ ਸਾਹਿਬ ਨਾਲੋਂ ਵੀ ਵੱਡਾ ਅਤੇ ਭਗਤ ਰਵਿਦਾਸ ਜੀ ਤੋਂ ਵੀ ਵੱਡਾ। ਸੋ ਬਹੁਤੇ ਲੋਕ ਨੇ ਜਿਹੜੇ ਉਹ ਇੰਡੀਅਨ ਕਨਸਟੀਟਿਊਸ਼ਨ ਨੂੰ ਆਪਣਾ ਗ੍ਰੰਥ ਮੰਨਦੇ ਨੇ, ਦਲਿਤ ਦਲਿਤ ਉਹਨੂੰ ਮੱਥਾ ਟੇਕਦੇ ਨੇ। ਉਹ ਉਹਨਾਂ ਦੀ ਸ਼ਰਧਾ ਦੇ ਨਾਲ, ਉਹਨਾਂ ਦੀ ਆਸਥਾ ਦੇ ਨਾਲ ਉਹ ਚੀਜ਼ ਨੂੰ ਜੋੜ ਦਿੱਤਾ ਗਿਆ। ਸੋ ਇਸ ਕਰਕੇ ਅਸੀਂ ਹੁਣ ਹੁਣ ਇਹ ਦਲਿਤ ਵੀਰਾਂ ਨੇ ਸੋਚਣਾ ਕਿ ਇੰਡੀਅਨ ਕਨਸਟੀਟਿਊਸ਼ਨ ਮਹਾਨ ਹੈ ਕਿ ਭਗਤ ਰਵਿਦਾਸ ਜੀ ਮਹਾਨ ਨੇ, ਬੀ ਆਰ ਅੰਬੇਦਕਰ ਵੱਡਾ ਜਾਂ ਭਗਤ ਰਵਿਦਾਸ ਜੀ ਵੱਡੇ ਨੇ। ਹੁਣ ਇੱਥੇ ਟਕਰਾਅ, ਹੁਣ ਮੈਂ ਅੱਗੇ ਟਕਰਾਅ ਦੀ ਗੱਲ ਕਰੂੰਗਾ। ਇੱਥੇ ਟਕਰਾਅ ਪੈਦਾ ਕਰ ਦਿੱਤਾ ਅ, ਹਿੰਦੂ ਸਟੇਟ ਨੇ, ਹਿੰਦੂ ਤਾਕਤ ਨੇ। ਉਹ ਤੈਅਸ਼ੁਦਾ ਪ੍ਰੋਗਰਾਮ ਦੇ ਤਹਿਤ ਚੱਲ ਰਹੀ ਹੈ ਉਹ ਤਾਕਤ।